ਇੱਥੇ ਬੈਠ ਕਰਕੇ ਜਿਹੜੀਆਂ ਗੱਲਾਂ ਦਾ ਅਸੀਂ ਧਿਆਨ ਰੱਖਣਾ ਆ, ਉਹਨਾਂ ਹੀ ਕਾਰਜਾਂ ਦਾ, ਕੰਮਾਂ ਦਾ ਧਿਆਨ ਅਸੀਂ ਬਾਹਰ ਵੀ ਰੱਖਣਾ ਹੈ, ਬਾਹਰ ਵੀ। ਆਹ ਸਟੈਂਡ ਹਟਾ ਦਿਓ ਜੀ ਸਾਈਡ ਤੇ, ਆਹ ਵਾਲਾ ਮੇਰੇ ਵਾਲਾ। ਹਾਂਜੀ, ਬੋਲੋ ਸਤਿਨਾਮ ਸ੍ਰੀ। ਇੱਕ ਵਾਰੀ ਫਿਰ ਕਹੋ ਜੀ, ਸਤਿਨਾਮ ਸ੍ਰੀ। ਜੇ ਤੇ ਇਸ ਦਰ ਦੇ ਵਿੱਚ ਆ ਕਰਕੇ ਅਸੀਂ ਗੁਰੂ ਦੀ ਭੈ ਭਾਵਨੀ ਚ ਰਹਿੰਦੇ ਹਾਂ, ਉੱਚਾ ਨਹੀਂ ਬੋਲਦੇ, ਮੰਦਾ ਨਹੀਂ ਬੋਲਦੇ, ਕੌੜਾ ਨਹੀਂ ਬੋਲਦੇ, ਕਿਸੇ ਦਾ ਬੁਰਾ ਨਹੀਂ ਸੋਚਦੇ, ਚੋਰੀ ਬਾਰੇ ਨਹੀਂ ਸੋਚਦੇ, ਠੱਗੀ ਬਾਰੇ ਨਹੀਂ ਸੋਚਦੇ, ਇਹਦਾ ਮਤਲਬ ਕਿ ਸ਼ਰਨ ਵਿੱਚ ਆ, ਕਿਉਂਕਿ ਸਾਨੂੰ ਭੈ ਆ ਪਰਮਾਤਮਾ ਦਾ, ਕਿਉਂਕਿ ਅਸੀਂ ਗੁਰੂ ਦੇ ਦਵਾਰ 'ਚ ਬੈਠੇ ਹਾਂ, ਗੁਰੂ ਦੇ ਚਰਨਾਂ 'ਚ ਬੈਠੇ ਹਾਂ। ਪਰ ਜਦੋਂ ਜੇ ਕੇਵਲ ਇਹੀ ਸ਼ਰਨ ਹੈ, ਇਹ ਤੋਂ ਬਾਹਰ ਜਾ ਕਰਕੇ ਜੇ ਫਿਰ ਸਾਰੇ ਕੰਮ ਅਸੀਂ ਉਹ ਕਰਦੇ ਹਾਂ ਜਿਹੜੇ ਇੱਥੇ ਨਹੀਂ ਕਰ ਰਹੇ, ਇਹਦੇ ਉਲਟ ਕਰ ਰਹੇ ਹਾਂ, ਤੇ ਫਿਰ ਆਪਾਂ ਸ਼ਰਨ ਵਿੱਚ ਨਹੀਂ ਹਾਂ। ਕੇਵਲ ਕੁਝ ਪਲ ਦੇ ਲਈ ਸ਼ਰਨ ਵਿੱਚ ਆ ਜਾਣ ਨੂੰ ਸ਼ਰਨ ਨਹੀਂ ਕਿਹਾ ਜਾਵੇਗਾ। ਪਰਮਾਤਮਾ ਦੀ ਸ਼ਰਨ ਦਾ ਭਾਵ ਹੈ ਕਿ ਭਾਵੇਂ ਜਿਹੜੇ ਮਰਜ਼ੀ ਜਗ੍ਹਾ ਤੇ ਬੈਠੇ ਹੋਈਏ, ਦੇਸ਼ ਪਰਦੇਸ, ਜਿੱਥੇ ਮਰਜ਼ੀ, ਰੱਬ ਦੀ ਭੈ ਭਾਵਨੀ ਹੈ। ਮੇਰੇ ਵਾਸਤੇ ਗੁਰੂ ਦਾ ਦਵਾਰ, ਗੁਰੂ ਹਾਜ਼ਰ ਨਾਜ਼ਰ ਹੈ। ਉਹ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਉਹ ਸਦਾ ਅੰਗ ਸੰਗ ਹੈ, ਹਰ ਸਮੇਂ ਜਹ ਜਹ ਪੇਖੋ ਤਹ ਹਜੂਰ ਮੌਜੂਦ ਹੈ। ਜਦੋਂ ਇਸ ਭਾਵਨਾ ਦੇ ਨਾਲ ਗੁਰੂ ਚਰਨਾਂ ਦੇ ਨਾਲ ਜੁੜਨਾ ਕਰਾਂਗੇ ਤੇ ਗੁਰੂ ਵੀ ਅੱਗੋਂ ਫਿਰ ਆਵਾਜ਼ ਦਿੰਦਾ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਆਪਣੇ ਪਰਮ ਸੇਵਕ ਮਹਾਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਬਚਨ ਕੀਤੇ ਸਨ ਕਿ ਐ ਬੁੱਢਿਆ, ਕਿਉਂਕਿ ਬਾਬਾ ਬੁੱਢਾ ਜੀ ਨੇ ਕਹਿਣਾ ਕੀਤਾ, ਸਤਿਗੁਰੂ ਜੀ, ਮੈਂ ਤੁਹਾਡੇ ਤੋਂ ਦੂਰ ਨਹੀਂ ਜਾ ਸਕਦਾ। ਸਤਿਗੁਰੂ ਕਹਿੰਦੇ, ਪਿੱਛੇ ਮੁੜ ਜਾ, ਤੇਰੇ ਅਜੇ ਬੜੇ ਕਾਰਜ ਨੇ, ਤੇਰੀ ਅਰਜ਼ ਹੈ ਬੜੀ ਲੰਬੇਰੀ ਹੈ ਅਜੇ, ਤੂੰ ਬੜੇ ਕੰਮ ਕਰਨੇ ਨੇ ਅਜੇ, ਤੇ ਪਿੱਛੇ ਮੁੜ ਜਾ। ਤੇ ਬਾਬਾ ਬੁੱਢਾ ਜੀ ਕਹਿੰਦੇ, ਮੈਂ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਤੇ ਰਹਿ ਨਹੀਂ ਸਕਦਾ ਜੀ, ਮੈਂ ਨਹੀਂ ਰਹਿ ਸਕਦਾ ਤੁਹਾਡੇ ਦਰਸ਼ਨਾਂ ਤੋਂ ਬਿਨਾਂ। ਜੇ ਮੈਂ ਰਹਿ ਸਕਦਾ ਹੁੰਦਾ ਤੇ ਫਿਰ ਮੈਂ ਆਪਣੇ ਪਿਤਾ ਨੂੰ, ਮਾਤਾ ਨੂੰ, ਪਤਨੀ ਨੂੰ, ਬੱਚਿਆਂ ਨੂੰ ਛੱਡ ਕੇ ਰਮਦਾਸ ਤੋਂ ਕਰਤਾਰਪੁਰ ਕਿਉਂ ਆਉਂਦਾ?
ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦਾ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਵਾਜ਼ ਦਿੱਤੀ, ਕਿਉਂਕਿ ਸਤਿਗੁਰੂ ਜੀਆਂ ਵਾਸਤੇ ਤੇ ਉਹ ਭਾਵੇਂ ਬੂੜਾ ਨੇ ਪਹਿਲਾਂ, ਪਰ ਸਤਿਗੁਰੂ ਨੇ ਨਾਮ ਦਿੱਤਾ ਸੀ ਬੁੱਢਾ। ਸਤਿਗੁਰੂ ਕਹਿੰਦੇ, "ਓ ਬੁੱਢਿਆ, ਇੱਧਰ ਆ।" "ਹਾਂਜੀ ਸਤਿਗੁਰੂ ਜੀ, ਦੱਸੋ।" ਕਹਿਣ ਲੱਗੇ, "ਤੈਥੋਂ ਓਹਲੇ ਕਦੇ ਨਾ ਹੋਸਾਂ।" ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਵਾਰਤਾਲਾਪ ਹੈ। ਸਤਿਗੁਰੂ ਕਹਿਣ ਲੱਗੇ ਕਿ ਤੈਥੋਂ ਓਹਲੇ ਕਦੇ ਨਾ ਹੋਸਾਂ, ਤੇਰੇ ਤੋਂ ਮੈਂ ਕਦੀ ਵੀ ਓਹਲੇ ਨਹੀਂ ਹਾਂ। ਤੇ ਇਹ ਸੱਚ ਹੈ, ਜਿਹੜਾ ਸਿੱਖ ਸੇਵਕ ਗੁਰੂ ਦੀ ਭੈ ਭਾਵਨੀ 'ਚ, ਗੁਰੂ ਦੇ ਹੁਕਮ 'ਚ ਚੱਲਦਾ ਹੈ, ਸੱਚਮੁੱਚ ਗੁਰੂ ਉਹਦੇ ਤੋਂ ਓਹਲੇ ਨਹੀਂ ਹੁੰਦਾ, ਹਰ ਸਮੇਂ ਹਾਜ਼ਰ ਰਹਿੰਦਾ ਹੈ। ਸਤਿਗੁਰੂ ਜੀਆਂ ਨੇ ਸਮਝਾ ਕੇ ਤੋਰ ਦਿੱਤਾ ਵਾਪਸ। ਵਾਪਸ ਆਏ, ਕਰਤਾਰਪੁਰ ਨਗਰ ਦੇ ਅੰਦਰ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਉਂਦੇ ਨੇ। ਭਾਈ ਲਹਿਣਾ ਜੀਆਂ ਨੂੰ ਗੁਰਿਆਈ ਪ੍ਰਾਪਤ ਹੋ ਜਾਂਦੀ ਹੈ। ਗੁਰਿਆਈ ਦੇ ਕਰਕੇ ਉਸੇ ਸਮੇਂ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨੂੰ ਕਹਿੰਦੇ ਨੇ, ਅੰਗ ਨਾਲ ਲਾ ਕੇ ਅੰਗਦ ਕਰ ਦਿੰਦੇ ਨੇ ਤੇ ਨਾਲ ਹੀ ਕਹਿੰਦੇ, "ਜਾਓ ਵੀ ਤੁਸੀਂ ਖਡੂਰ ਸਾਹਿਬ ਜਾ ਕੇ ਵਸਣਾ ਕਰੋ।" ਖਡੂਰ ਸਾਹਿਬ ਤੇ ਆ ਜਾਂਦੇ ਨੇ, ਪਰ ਮਨ ਵਿੱਚ ਵੈਰਾਗ ਆ, ਗੁਰੂ ਦਾ ਵਿਛੋੜਾ, ਕਿਉਂਕਿ ਸਤਿਗੁਰੂ ਜੀ ਨੇ ਬਚਨ ਕਰ ਦਿੱਤਾ ਹੈ ਨਾ ਕਿ ਅਸੀਂ ਇਸ ਸੰਸਾਰ ਤੋਂ ਹੁਣ ਕੂਚ ਕਰ ਜਾਣਾ ਹੈ, ਜੋਤੀ ਜੋਤ ਸਮਾ ਜਾਣਾ ਹੈ। ਮਨ ਦੇ ਵਿੱਚ ਉਦਾਸੀ ਏ, ਆਪਣੀ ਭੂਆ ਦੇ ਘਰੇ ਚਲੇ ਜਾਂਦੇ ਨੇ। ਆਪਣੀ ਭੂਆ ਦੇ। ਭੂਆ ਕੋਲ ਕੌਣ ਹੈ? ਸੰਘੜ ਪਿੰਡ ਦੇ ਅੰਦਰ ਵਿਆਹੀ ਹੋਈ ਉਹ ਸੱਤ ਭਰਾਵਾਂ ਦੀ ਭੈਣ, ਜਿਹਨੂੰ ਸੱਤ ਭਰਾਈ ਵੀ ਕਿਹਾ ਜਾਂਦਾ ਹੈ ਤੇ ਜਿਹਨੂੰ ਵੈਰਾਈ ਵੀ ਕਿਹਾ ਜਾਂਦਾ ਹੈ। ਬਾਬਾ ਫੇਰੂ ਮੱਲ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਪਿਤਾ, ਭਾਵ ਭਾਈ ਲਹਿਣਾ ਜੀ ਦੇ ਪਿਤਾ। ਤਿੰਨਾਂ ਨੇ ਧਰਮ ਦੀ ਭੈਣ ਬਣਾਇਆ ਹੋਇਆ, ਇਸ ਕਰਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਭੂਆ ਜੀ ਲੱਗਦੇ ਨੇ ਤੇ ਬੜਾ ਸਨੇਹ ਕਰਦੇ ਨੇ। ਉਹਨਾਂ ਦੇ ਘਰੇ ਚਲੇ ਗਏ, ਇਕਾਂਤਵਾਸ ਹੋ ਗਏ, ਇਕਾਂਤਵਾਸ। ਇੱਕ ਬੇਨਤੀ ਕਰਾਂ, ਆਪਾਂ ਨਾ ਇੱਕ ਦਿਹਾੜਾ ਮਨਾਉਂਦੇ ਹਾਂ, ਗੁਰੂ ਲਾਧੋ ਰੇ ਦਿਵਸ। ਮੱਖਣ ਸ਼ਾਹ ਲੁਬਾਣਾ ਜੀ ਦਾ ਵੱਲੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਲੱਭਣਾ, ਲਾਧੋ ਲੱਭਣਾ। ਗੁਰੂ ਲਾਧੋ ਰੇ ਦਿਵਸ ਜਦੋਂ ਮਨਾਉਂਦੇ ਆ ਨਾ, ਇਹ ਇੱਕ ਤੇ ਇੱਕ ਨਹੀਂ, ਇਹ ਤਿੰਨ ਲਾਧੋ ਰੇ ਦਿਵਸ ਨੇ। ਮੈਂ ਤਿੰਨੇ ਤੁਹਾਡੇ ਨਾਲ ਹੁਣ ਜ਼ਿਕਰ ਕਰਾਂਗਾ। ਇੱਕ ਤਾਂ ਇਹੀ ਹੈ ਜਿੱਥੇ ਆਪਾਂ ਹੈਗੇ ਆ ਇਸ ਟਾਈਮ।
ਇਕਾਂਤਵਾਸ ਜਦੋਂ ਵੀ ਸਤਿਗੁਰੂ ਜੀ ਹੋਏ ਨੇ ਤੇ ਕਿਸੇ ਨਾ ਕਿਸੇ ਸਿੱਖ ਨੇ ਲੱਭਿਆ ਹੈ, ਪ੍ਰਗਟ ਕੀਤਾ ਹੈ। ਇਕਾਂਤਵਾਸ ਹੋ ਜਾਣਾ ਭਾਵ ਸਮਾਧੀ ਵਿੱਚ ਲੀਨ ਹੋ ਜਾਣਾ, ਕਿਸੇ ਨੂੰ ਮਿਲਣਾ ਨਹੀਂ, ਰੋਕ ਦੇਣਾ ਵੀ ਮੇਰਾ ਦਰਵਾਜ਼ਾ ਨਾ ਕੋਈ ਖੋਲ੍ਹੇ, ਮੇਰਾ ਕੋਈ ਕੁੰਡਾ ਨਾ ਖੋਲ੍ਹੇ, ਮੇਰੇ ਬਾਬਤ ਕਿਸੇ ਨੂੰ ਦੱਸਣਾ ਨਹੀਂ। ਇਹੀ ਸੀ ਨਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਬਚਨ। ਇਹੀ ਬਚਨ ਸੀਗਾ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦਾ, ਇਹੀ ਬਚਨ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦਾ। ਆਪਣੀ ਭੂਆ ਜੀ ਨੂੰ ਇਹ ਕਹਿ ਦਿੱਤਾ ਕਿ ਸਾਡੇ ਬਾਬਤ ਕੋਈ ਪੁੱਛੇ ਤੇ ਤੁਸੀਂ ਕਿਸੇ ਨਾਲ ਸਾਡੇ ਬਾਬਤ ਸਾਂਝ ਨਹੀਂ ਪਾਉਣੀ ਕਿ ਅਸੀਂ ਇੱਥੇ ਹਾਂ। ਕਰਤਾਰਪੁਰ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਨੇ। ਮਾਤ ਸੁਲੱਖਣੀ ਜੀ, ਬਾਬਾ ਸ੍ਰੀ ਚੰਦ ਲਖਮੀ ਦਾਸ ਜੀ ਤੋਂ ਆਗਿਆ ਲੈ ਕਰਕੇ ਨਾ ਬਾਬਾ ਬੁੱਢਾ ਜੀ ਰਮਦਾਸ ਆ ਜਾਂਦੇ ਨੇ ਆਪਣੇ ਨਗਰ ਦੇ ਵਿੱਚ, ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਖਡੂਰ ਸਾਹਿਬ ਆ ਜਾਂਦੇ ਨੇ। ਹੁਣ ਸੰਗਤ ਭਾਲਦੀ ਆ ਵੀ ਗੁਰੂ ਕਿੱਥੇ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾ ਗਏ, ਗੁਰਿਆਈ ਪਤਾ ਲੱਗਿਆ ਵੀ ਦੇ ਦਿੱਤੀ ਗਈ ਹੈ, ਪਰ ਗੁਰੂ ਅੰਗਦ ਦੇਵ ਜੀ ਮਹਾਰਾਜ ਕਿੱਥੇ ਨੇ, ਦਰਸ਼ਨ ਕਰਨੇ ਆ। ਸਾਰੀਆਂ ਸੰਗਤਾਂ ਬੜੀਆਂ ਵਿਆਕੁਲ ਨੇ, ਭਾਲ ਕਰਦੀਆਂ ਨੇ, ਪਰ ਪਤਾ ਨਹੀਂ ਲੱਗ ਰਿਹਾ। ਬਾਬਾ ਬੁੱਢਾ ਜੀ ਦੇ ਕੋਲ ਕੁਝ ਸਿੱਖ ਗਏ, ਬਾਬਾ ਬੁੱਢਾ ਜੀ ਨੂੰ ਬੁਲਾਉਣਾ ਕੀਤਾ। ਕਹਿਣ ਲੱਗੇ, ਜੀ ਤੁਸੀਂ ਆਓ ਤੇ ਗੁਰੂ ਸਾਹਿਬ ਜੀ ਕਿਤੇ ਇਕਾਂਤਵਾਸ ਹੋ ਗਏ ਨੇ, ਸੰਗਤਾਂ ਮਿਲਣਾ ਚਾਹੁੰਦੀਆਂ ਨੇ, ਦਰਸ਼ਨ ਕਰਨਾ ਚਾਹੁੰਦੀਆਂ ਨੇ, ਵਿਆਕੁਲ ਨੇ, ਤੁਸੀਂ ਉਹਨਾਂ ਬਾਬਤ ਪਤਾ ਕਰਨਾ ਕਰੋ। ਬਾਬਾ ਬੁੱਢਾ ਜੀ ਆਏ, ਕਿਉਂਕਿ ਸਿਆਣੇ ਸਨ, ਸੂਝਵਾਨ ਸਨ। ਬੁੱਢਾ ਐਵੇਂ ਨਹੀਂ ਕਿਹਾ ਸੀਗਾ, ਇਸੇ ਲਈ ਕਿਹਾ ਗਿਆ ਸੀਗਾ ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਉਹ ਬਾਤਾਂ ਪਾਈਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ, ਜਿਹੜੀਆਂ ਅੱਜ ਅਸੀਂ 80-80 ਸਾਲ, 95-95 ਸਾਲ ਦੇ ਹੋ ਕੇ ਵੀ ਉਸ ਗੱਲ ਨੂੰ ਨਹੀਂ ਸਮਝ ਸਕੇ ਕਿ ਮੌਤ ਦਾ ਪਤਾ ਕੋਈ ਨਹੀਂ ਕਿਹੜੇ ਸਮੇਂ ਆ ਜਾਣੀ। ਇਸ ਗੱਲ ਨੂੰ 12 ਤੋਂ 13 ਸਾਲ ਦੀ ਉਮਰ ਵਿੱਚ ਹੀ ਸਮਝ ਲਿਆ ਸੀਗਾ ਭਾਈ ਬੂੜਾ ਜੀ ਨੇ। ਇਹੀ ਬਾਤ ਸਾਂਝੀ ਕੀਤੀ ਸੀ ਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਕਿ ਮੇਰੇ ਮਨ ਅੰਦਰ ਇੱਕ ਭੈ ਆ, ਮੇਰੇ ਮਨ ਅੰਦਰ ਇੱਕ ਭੈ ਆ। ਕਿਸ ਗੱਲ ਦਾ ਭੈ ਆ? ਮੌਤ ਦਾ ਭੈ ਆ। ਜੀਵਨ ਕਿਵੇਂ ਸਫਲ ਹੋਏਗਾ? ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਇੱਥੇ ਤੇ 40, 45 ਸਾਲਾਂ, 50 ਸਾਲਾਂ ਦੇ ਹੋ ਕੇ ਵੀ ਜੀਵਨ ਦੀ ਸਫਲਤਾ ਬਾਬਤ ਕੋਈ ਪੁੱਛਦਾ ਹੀ ਨਹੀਂ, ਤੇ ਤੂੰ 12 ਸਾਲ ਦੀ ਉਮਰ 'ਚ ਤੈਨੂੰ ਜੀਵਨ ਦੀ ਸਫਲਤਾ, ਪੱਕੀ ਫਸਲ ਦੀ ਸਫਲਤਾ ਗੱਲ ਕਰਨ ਲੱਗ ਪਿਆ ਵੀ ਇਹ ਫਸਲ ਕਦੋਂ ਪੱਕੇਗੀ, ਜੀਵਨ ਰੂਪੀ ਫਸਲ ਕਦੋਂ ਪੱਕੇਗੀ? ਪਤਾ ਨਹੀਂ ਜੜਵਾਣਿਆਂ ਨੇ ਕੱਚੀ ਮਿੱਧ ਦੇਣੀ ਹੈ, ਪਸ਼ੂਆਂ ਨੇ, ਘੋੜਿਆਂ ਦੇ ਪੈਰਾਂ ਨੇ ਕੱਚੀ ਲਤਾੜ ਦੇਣੀ ਹੈ, ਹੁਣ ਇਹ ਗੱਲਾਂ ਛੋਟੀਆਂ ਨਹੀਂ ਹੈ, ਵੱਡੀਆਂ ਗੱਲਾਂ ਨੇ, ਸਿਆਣੀਆਂ ਗੱਲਾਂ ਨੇ, ਸਮਝ ਵਾਲੀਆਂ ਗੱਲਾਂ ਨੇ। ਇਸੇ ਕਰਕੇ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਭਾਈ ਬੂੜਾ, ਤੂੰ ਨਾਂ ਤੇ ਬੂੜਾ ਏ, ਪਰ ਗੱਲਾਂ ਤੇਰੀਆਂ ਬੁੱਢਿਆਂ ਵਾਲੀਆਂ ਨੇ। ਬੁੱਢੇ ਦਾ ਭਾਵ ਸਿਆਣਾ। ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਇੰਨੇ ਸੂਝਵਾਨ ਸਨ, ਸਿਆਣੇ ਸਨ ਕਿ ਇਹਨਾਂ ਨੇ ਕੀ ਕੀਤਾ, ਜਿਹੜੀ ਘੋੜੀ ਸੀ ਭਾਈ ਲਹਿਣਾ ਜੀ, ਭਾਵ ਗੁਰੂ ਅੰਗਦ ਦੇਵ ਜੀ ਇਸ ਟਾਈਮ ਹੋ ਚੁੱਕੇ ਨੇ, ਉਹ ਘੋੜੀ ਤੇ ਸਵਾਰ ਰਹਿੰਦੇ ਸਨ। ਤੇ ਜਿਹੜਾ ਇਹ ਪਸ਼ੂ ਹੈ ਨਾ ਗੁਰਮੁਖ ਪਿਆਰਿਓ, ਇਹਦਾ ਸਨੇਹ ਬੜਾ ਹੁੰਦਾ ਮਾਲਕ ਦੇ ਨਾਲ, ਮਾਲਕ ਦੇ ਨਾਲ ਬੜਾ ਪਿਆਰ ਹੁੰਦਾ ਇਹਦਾ। ਇਹਨੂੰ ਆਪਣੇ ਪੈਰ, ਆਪਣੇ ਰਸਤੇ ਬੜੇ ਪਤਾ ਹੁੰਦੇ ਨੇ। ਤੁਸੀਂ ਕਿਤੇ ਦੂਰ ਵੀ ਛੱਡ ਆਓਗੇ ਨਾ, ਇਹ ਘਰ ਆ ਜਾਊਗਾ। ਬਾਬਾ ਬੁੱਢਾ ਜੀ ਨੇ ਘੋੜੀ ਖੋਲੀ, ਲਗਾਮ ਧੌਣ ਤੇ ਸਿੱਟਣਾ ਕੀਤੀ ਤੇ ਅੱਗੇ ਅੱਗੇ ਤੋਰ ਲਈ। ਬਾਬਾ ਬੁੱਢਾ ਜੀ ਜਾਣਦੇ ਵੀ ਇਹ ਘੋੜੀ ਉੱਥੇ ਹੀ ਜਾਊਗੀ ਜਿੱਥੇ ਇਹਦਾ ਮਾਲਕ ਹੈ, ਉੱਥੇ ਹੀ ਜਾਊਗੀ। ਸੰਗਤ ਨੂੰ ਪਿੱਛੇ ਤੋਰ ਲਿਆ ਕਿ ਸੰਗਤ ਜੀ ਆਓ। ਘੋੜੀ ਪਹੁੰਚ ਗਈ ਹੈ ਸੰਘੜ ਪਿੰਡ ਭੂਆ ਵੈਰਾਈ ਦੇ ਘਰ। ਇੱਥੇ ਜਾ ਕਰਕੇ ਬਾਬਾ ਬੁੱਢਾ ਜੀ ਨੂੰ ਤਸੱਲੀ ਹੋ ਗਈ ਕਿ ਇਹ ਆਪਣੇ ਘਰ ਆਈ, ਇਹਦਾ ਮਤਲਬ ਕਿ ਇਹਦਾ ਮਾਲਕ ਇੱਥੇ ਆ। ਤੇ ਸੰਗਤ ਨੂੰ ਕਹਿੰਦੇ, ਦੀਨ ਦੁਨੀਆ ਦਾ ਮਾਲਕ ਵੀ ਇੱਥੇ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਭੂਆ ਜੀ ਨੂੰ ਮਿਲਣਾ ਕੀਤਾ, ਵੈਰਾਈ ਜੀ ਬਾਹਰ ਆਏ, ਇੱਕ ਦੂਜੇ ਨੂੰ ਨਮਸਕਾਰਾਂ ਕੀਤੀਆਂ, ਡੰਡੌਤ ਕਰਨਾ ਕੀਤੀ। ਸੰਗਤ ਨੇ ਵੀ ਸੱਤ ਭਰਾਈ ਵੈਰਾਈ ਨੂੰ ਨਮਸਕਾਰ ਕੀਤੀ। ਬਾਬਾ ਬੁੱਢਾ ਜੀ ਨੇ ਪੁੱਛਣਾ ਕੀਤਾ, ਕਿੱਥੇ ਨੇ ਮੇਰੇ ਮਾਲਕ, ਕਿੱਥੇ ਨੇ ਮੇਰੇ ਨਾਨਕ? ਚੁੱਪ, ਕੋਈ ਜਵਾਬ ਨਹੀਂ, ਨਾ ਤੇ ਹਾਂ 'ਚ ਤੇ ਨਾ ਨਾ 'ਚ, ਕੋਈ ਜਵਾਬ ਨਹੀਂ। ਜਦੋਂ ਕੋਈ ਜਵਾਬ ਨਾ ਆਇਆ ਅੱਗੋਂ, ਤੇ ਸਾਧ ਸੰਗਤ ਜੀ, ਬਾਬਾ ਬੁੱਢਾ ਜੀ ਕਹਿਣ ਲੱਗੇ, ਬਸ ਤੁਹਾਨੂੰ ਬੋਲਣ ਦੀ ਲੋੜ ਨਹੀਂ, ਹੁਣ ਸਾਨੂੰ ਪਤਾ ਹੈ ਕਿ ਮੇਰਾ ਮਾਲਕ, ਮੇਰਾ ਨਾਨਕ ਕਿੱਥੇ ਹੈ। ਤੁਹਾਨੂੰ ਬੋਲਣ ਦੀ ਲੋੜ ਨਹੀਂ। ਤੁਹਾਡੇ ਚਿਹਰੇ ਦਾ ਨੂਰ, ਤੁਹਾਡੇ ਨੇਤਰ, ਤੁਹਾਡੇ ਤੇ ਬਖਸ਼ਿਸ਼ਾਂ, ਇਸ ਘਰ ਤੇ ਜਿਹੜੀਆਂ ਬਖਸ਼ਿਸ਼ਾਂ ਨੇ, ਉਹ ਦੱਸ ਰਹੀਆਂ ਨੇ ਕਿ ਦੀਨ ਦੁਨੀਆ ਦਾ ਮਾਲਕ ਮੇਰਾ ਨਾਨਕ ਇੱਥੇ ਹੈ, ਇੱਥੇ ਹੈ।
ਪਰ ਦੱਸਣਾ ਕੀਤਾ ਵੀ ਕਿਸ ਨੂੰ ਆਗਿਆ ਨਹੀਂ ਹੈ ਕੁੰਡਾ ਖੋਲ੍ਹਣ ਦੀ। ਹੁਣ ਕੌਣ ਕੁੰਡਾ ਖੜਕਾਏ? ਇਕਾਂਤਵਾਸ ਬੈਠੇ ਨੇ। ਤੇ ਬਾਬਾ ਬੁੱਢਾ ਜੀ ਨੇ ਭਾਈ ਸੱਤਾ ਜੀ ਨੂੰ ਬੁਲਾਉਣਾ ਕੀਤਾ, ਜਿਹੜੇ ਗੁਰੂ ਘਰ ਦੇ ਕੀਰਤਨੀਏ ਨੇ। ਇਹ ਪਰਿਵਾਰ, ਭਾਈ ਸੱਤਾ ਜੀ ਦਾ ਪਰਿਵਾਰ ਸ਼ੁਰੂ ਤੋਂ ਹੀ ਗੁਰੂ ਘਰ ਦੇ ਨਾਲ ਜੁੜਿਆ ਹੈ। ਤੇ ਭਾਈ ਮਰਦਾਨਾ ਜੀ ਨੇ, ਭਾਈ ਬਾਲਾ ਜੀ ਨੇ ਜਿਹੜਾ ਕੀਰਤਨ ਦੀ ਦਾਤ ਗੁਰੂ ਨਾਨਕ ਦੇ ਚਰਨਾਂ 'ਚ ਲਈ ਹੈ ਨਾ, ਉਹ ਅੱਗੇ ਇਹਨਾਂ ਦੀ ਝੋਲੀ ਵਿੱਚ ਜਾ ਕੇ ਪੈਂਦੀ ਹੈ। ਕਹਿੰਦੇ ਸੰਗਤ ਨੂੰ ਕਹਿਣਾ ਕੀਤਾ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸ਼ਬਦ ਪੜ੍ਹਨੇ ਕਰੋ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਉਸ ਸਮੇਂ ਪ੍ਰਚਲਿਤ ਸੀਗੀ, ਬਹੁਤਾਤ ਬਾਣੀ ਉਹਨਾਂ ਦੀ ਸੀਗੀ, ਬਾਕੀ ਭਗਤਾਂ ਦੀ ਬਾਣੀ ਸੀਗੀ। ਜਦੋਂ ਬਾਣੀ ਪੜ੍ਹਨੀ ਆਰੰਭ ਕੀਤੀ ਤੇ ਬਾਣੀ ਦੀ ਐਸੀ ਖਿੱਚ, ਐਸੀ ਤਰੰਗ ਉੱਠੀ ਕਿ ਇਸ ਤਰੰਗ ਨੇ ਅੰਦਰ ਬੈਠੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਦੂਸਰੀ ਜੋਤ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਨੂੰ ਉੱਠਣ ਲਈ ਮਜਬੂਰ ਕਰ ਦਿੱਤਾ। ਜਦੋਂ ਉੱਠੇ ਤੇ ਬਾਹਰ ਆਏ ਤੇ ਧਿਆਨ ਕਰਨਾ ਗੁਰਮੁਖ ਪਿਆਰਿਓ, ਮੇਰੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਵਿਸ਼ੇਸ਼ਤਾ ਹੈ। ਸਤਿਗੁਰੂ ਜੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਨਾ, ਸੰਗਤ ਸਾਰੀ ਅੱਗੇ ਬੈਠੀ ਸੀ। ਕਹਿੰਦੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਦਰਵਾਜ਼ਾ ਖੋਲ੍ਹਦਿਆਂ ਜਿਨ੍ਹਾਂ ਜਿਨ੍ਹਾਂ ਦੇ ਉੱਪਰ ਦ੍ਰਿਸ਼ਟੀ ਪਈ ਨਾ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੀ, ਕੋਈ ਦੁਖੀ ਸੀ, ਕੋਈ ਰੋਗੀ ਸੀਗਾ, ਕੋਈ ਚਿੰਤਤ ਸੀਗਾ। ਦੁੱਖਾਂ ਵਾਲਿਆਂ ਦੇ ਦੁੱਖ ਦੂਰ ਹੋ ਗਏ, ਰੋਗਾਂ ਵਾਲਿਆਂ ਦੇ ਰੋਗ, ਚਿੰਤਾਵਾਂ ਵਾਲਿਆਂ ਦੀਆਂ ਚਿੰਤਾਵਾਂ ਦੂਰ ਹੋ ਗਈਆਂ, ਇੱਛਾਵਾਂ ਵਾਲਿਆਂ ਦੀਆਂ ਇੱਛਾ ਪੂਰੀਆਂ ਹੋ ਗਈਆਂ। ਐਸੀ ਦ੍ਰਿਸ਼ਟੀ ਤੇ ਭਗਤੀ 'ਚ ਸੱਚਮੁੱਚ ਗੁਰਮੁਖ ਪਿਆਰੇ ਬੜੀ ਤਾਕਤ ਹੈ। ਇਹ ਤੇ ਗੁਰੂ ਦੀ ਗੱਲ ਹੈ ਨਾ, ਗੁਰੂ ਤੇ ਸਮਰੱਥ ਹੈ। ਪਰ ਕੋਈ ਵੀ ਭਗਤੀ ਕਰਕੇ ਦੇਖ ਲਵੇ, ਉਹਦੇ ਨੇਤਰਾਂ ਵਿੱਚ, ਉਹਦੀ ਬੋਲੀ ਵਿੱਚ ਸੱਤਿਆ ਹੈ, ਤਾਕਤ ਆ ਜਾਂਦੀ ਹੈ। ਭਗਤੀ ਵਾਲਾ ਤੱਕ ਵੀ ਲਵੇ ਨਾ, ਤੇ ਅਗਲੇ ਦੇ ਪਾਪ, ਅਗਲੇ ਦੇ ਰੋਗ ਕੱਟੇ ਜਾਂਦੇ ਨੇ, ਰੋਗਾਂ ਦਾ ਨਾਸ ਹੋ ਜਾਂਦਾ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਕਿਰਪਾ ਕੀਤੀ, ਬਾਹਰ ਆਉਣਾ ਕੀਤਾ, ਸੰਗਤ ਨੇ ਬਿਨੈ ਕੀਤੀ, ਡੰਡੌਤ ਕੀਤੀ, ਸਤਿਗੁਰੂ ਜੀ ਏਦਾਂ ਨਾ ਕਰੋ, ਚਲੋ ਖਡੂਰ ਸਾਹਿਬ, ਬਹੁਤ ਸੰਗਤਾਂ ਉੱਥੇ ਵੀ ਉਡੀਕਦੀਆਂ ਪਈਆਂ ਹਨ। ਸਤਿਗੁਰੂ ਜੀਆਂ ਨੇ ਕੋਲ ਬੁਲਾਉਣਾ ਕੀਤਾ ਬਾਬਾ ਬੁੱਢਾ ਜੀ ਨੂੰ। ਕਹਿਣ ਲੱਗੇ, ਬਾਬਾ ਬੁੱਢਾ ਜੀ, ਮੇਰਾ ਮਾਲਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਮੈਨੂੰ ਨਵਾਜਿਆ ਹੈ, ਉਹ ਐਵੇਂ ਨਹੀਂ ਤੁਹਾਨੂੰ ਬੁੱਢਾ ਕਹਿ ਕੇ ਗਏ, ਕਿਉਂਕਿ ਤੁਹਾਡੇ ਕੋਲ ਬੁੱਢਿਆਂ ਵਾਲੀ ਸੋਚ ਹੈ, ਸੋਝੀ ਹੈ, ਸਮਝ ਹੈ। ਕਿੰਨੀ ਸਿਆਣਪ ਦੇ ਨਾਲ ਬਾਬਾ ਬੁੱਢਾ ਜੀ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਨੂੰ ਇਕਾਂਤਵਾਸ ਹੋਏ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਨੂੰ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਕਰ ਦਿੱਤਾ। ਗੁਰੂ ਨੂੰ ਪ੍ਰਗਟ ਕਰ ਦਿੱਤਾ। ਹੁਣ ਸੰਗਤ ਵਿੱਚ ਸਤਿਗੁਰੂ ਜੀ ਵਿਚਰਦੇ ਨੇ। ਅਨੇਕਾਂ ਸੇਵਾਵਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀਆਂ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਜਦੋਂ ਦਾਤੂ ਜੀ ਨੇ ਲੱਤ ਮਾਰੀ ਸੀ ਨਾ, ਉਦੋਂ ਜਾ ਕਰਕੇ ਪਿੰਡ ਬਾਸਰਕੇ ਤੋਂ ਥੋੜੀ ਦੂਰੀ ਤੇ ਇੱਕ ਕੱਚੇ ਕੋਠੇ ਦੇ ਵਿੱਚ ਇਕਾਂਤਵਾਸ ਹੋ ਗਏ ਸੀ। ਇਕਾਂਤਵਾਸ। ਸਮਾਂ ਬੀਤ ਗਿਆ, ਸੰਗਤ ਵਿਆਕੁਲ ਹੋ ਗਈ। ਉਸ ਸਮੇਂ ਵੀ ਬਾਬਾ ਬੁੱਢਾ ਜੀ ਨੇ ਸਾਧ ਸੰਗਤ ਜੀ ਉੱਥੇ ਤੱਕ ਪਹੁੰਚ ਕੀਤੀ ਸੰਗਤ ਨੂੰ ਲੈ ਕਰਕੇ, ਪਰ ਅੱਗੇ ਇੱਕ ਤਖਤੀ ਲੱਗੀ ਹੋਈ ਸੀਗੀ ਜਿੱਥੇ ਲਿਖਿਆ ਹੋਇਆ ਸੀ ਭਈ ਸਾਡਾ ਕੋਈ ਦਰਵਾਜ਼ਾ ਨਾ ਖੋਲੇ, ਜੇ ਕੋਈ ਕੁੰਡਾ ਖੋਲੇ ਉਹ ਸਾਡਾ ਸਿੱਖ ਨਹੀਂ, ਉਹ ਸਾਡਾ ਸਿੱਖ ਨਹੀਂ। ਸਖਤ ਸ਼ਬਦ ਨੇ, ਸ਼ਬਦਾਂ ਦੀ ਪਾਲਣਾ ਵੀ ਕਰਨੀ ਹੈ, ਹੁਕਮ ਵੀ ਮੰਨਣਾ ਹੈ, ਦਰਵਾਜ਼ਾ ਵੀ ਨਹੀਂ ਖੋਲਣਾ ਤੇ ਗੁਰੂ ਨੂੰ ਪ੍ਰਗਟ ਵੀ ਕਰਨਾ ਹੈ। ਕੌਣ ਕਰ ਸਕਦਾ ਹੈ? ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਜਿਨ੍ਹਾਂ ਨੂੰ ਬੂੜੇ ਤੋਂ ਬੁੱਢਾ ਕਿਹਾ ਗਿਆ ਹੈ, ਐਵੇਂ ਨਹੀਂ ਕਿਹਾ ਗਿਆ। ਤੈਥੋਂ ਓਹਲੇ ਕਦੇ ਨਾ ਹੋਸਾਂ, ਤੇਰੇ ਤੋਂ ਓਹਲੇ ਹੋ ਹੀ ਨਹੀਂ ਸਕਦਾ। ਸਿਆਣਪ ਵੇਖੋ ਕੀ ਵਰਤੀ ਹੈ। ਤੁਸੀਂ ਦਰਸ਼ਨ ਕੀਤੇ ਹੋਣਗੇ, ਉਸ ਇਲਾਕੇ ਦੇ ਵਿੱਚੋਂ ਵੀ ਹਾਂ ਅਸੀਂ ਸਾਰੇ। ਉਹ ਇਲਾਕਾ, ਉਹ ਘਰ, ਉਹ ਕੋਠਾ, ਬਾਬਾ ਬੁੱਢਾ ਜੀ ਨੇ ਕਿਹਾ ਦਰਵਾਜ਼ਾ ਨਹੀਂ ਖੋਲਣਾ, ਸਤਿਗੁਰੂ ਜੀ ਸੱਤ ਹੈ, ਤੁਹਾਡਾ ਬਚਨ ਵੀ ਪੁਗਾਵਾਂਗੇ। ਤੇ ਕੋਈ ਸੂਝਵਾਨ ਹੀ ਕਰ ਸਕਦਾ ਨਾ, ਸਿਆਣਾ ਬੰਦਾ ਹੀ ਕਰ ਸਕਦਾ। ਮੇਰੇ ਤੁਹਾਡੇ ਵਰਗਿਆਂ ਨੂੰ ਕੀ ਸਮਝ ਲੱਗਣੀ? ਅਸੀਂ ਤੇ ਕਹਾਂਗੇ ਵੀ ਕੁੰਡਾ ਨਹੀਂ ਖੋਲਦੇ ਤੇ ਚਲੋ ਚੱਲੀਏ ਘਰਾਂ ਨੂੰ। ਪਿਛਲੇ ਬੰਨੇ ਜਾਣਾ ਕੀਤਾ ਤੇ ਸੰਨ ਲਾਉਣਾ ਕੀਤੀ ਸੰਨ। ਵੈਸੇ ਸੰਨ ਕੌਣ ਲਾਉਂਦੇ ਨੇ ਭਲਾ ਜੀ? ਚੋਰ। ਚੋਰ ਲਾਉਂਦੇ ਨੇ ਚੋਰੀ ਕਰਨ ਵਾਸਤੇ। ਵੈਸੇ ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰੀ ਕਰਨ ਤੋਂ ਰੋਕਿਆ ਹੈ, ਪਰ ਭਗਤ ਕਬੀਰ ਜੀ ਚੋਰੀ ਕਰਨ ਵਾਸਤੇ ਕਹਿ ਰਹੇ ਨੇ।
ਉਹ ਪਤਾ ਕੀ ਕਹਿੰਦੇ? ਕਹਿੰਦੇ ਲੂਟਣਾ ਹੈ ਤਾਂ ਲੂਟ ਲੈ, ਲੁੱਟ ਲੈ, ਜੇ ਲੁੱਟਣਾ ਹੀ ਤੇ ਚੋਰੀ ਕਰਨੀ ਹੈ ਤੇ ਕਰ ਲੈ, ਪਰ ਕਾਹਦੀ? ਰਾਮ ਨਾਮ ਹੈ ਲੂਟ। ਫਿਰ ਪਾਛੇ ਪਛਤਾਏਂਗੇ, ਪ੍ਰਾਣ ਜਾਏਂਗੇ ਛੂਟ। ਕਹਿੰਦੇ ਪ੍ਰਾਣ ਨਿਕਲ ਜਾਣੇ, ਇਹ ਸਮਾਂ ਪਤਾ ਨਹੀਂ ਹੱਥ ਰਹਿਣਾ ਕਿ ਨਹੀਂ ਰਹਿਣਾ। ਲੁੱਟਣਾ ਤੇ ਲੁੱਟ ਲੈ, ਜਲਦੀ ਜਲਦੀ ਲੁੱਟ ਲੈ। ਕੀ ਲੁੱਟ ਲੈ? ਸਤਨਾਮ। ਕਰੋ ਕਿਰਪਾ। ਸਤਨਾਮ ਵਾਹਿਗੁਰੂ, ਸਤ। ਸੁਰ ਉੱਚੀ ਰੱਖੋ ਥੋੜੀ ਜਿਹੀ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।